ਹੈਲੋ ਦੋਸਤੋ, welcome to back my channel. ਦੋਸਤੋ, ਅੱਜ ਆਪਾਂ ਚੱਲੇ ਆਂ ਗੁਰਦੁਆਰਾ ਭਾਈ ਰੂਪਾ ਜੀ ਦੇ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਦੋਸਤੋ, ਆਪਾਂ ਕਪੂਰਥਲੇ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਸੜਕ ਕਿੰਨੀ ਸੋਹਣੀ ਨਵੀਂ ਬਣ ਚੁੱਕੀ ਹੈ ਸੁਲਤਾਨਪੁਰ ਲੋਧੀ ਦੀ। ਦੇਖ ਸਕਦੇ ਹੋ ਕਿੰਨੀ ਸੋਹਣੀ ਸੜਕ ਬਣੀ ਹੋਈ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਨਵੀਂ ਸੜਕ ਬਣੀ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਆਪਾਂ ਹਾਈਵੇ ਤੇ ਚੜ੍ਹ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਕਾਰਾਂ ਦਾ ਬਾਜ਼ਾਰ ਲੱਗਾ ਹੋਇਆ, ਸੈਕਿੰਡ ਹੈਂਡ ਕਾਰਾਂ। ਸਾਹਮਣੇ ਦੋਸਤੋ ਆਪਣੇ ਜਾ ਰਿਹਾ ਟਰੱਕ। ਦੋਸਤੋ, ਇੱਥੇ ਬਹੁਤ ਕਾਰਾਂ ਦਾ ਬਾਜ਼ਾਰ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ, ਵੱਖੋ ਵੱਖਰੀਆਂ ਦੁਕਾਨਾਂ ਆ। ਉਹ ਹਾਈਵੇ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਗਰਮੀ ਬਹੁਤ ਜ਼ਿਆਦੀ ਹੋ ਗਈ ਆ। ਦੋਸਤੋ, ਸਾਹਮਣੇ ਦੇਖ ਸਕਦੇ ਹੋ ਗੱਡੀ ਦਾ ਐਕਸੀਡੈਂਟ ਹੋਇਆ ਆ। ਦੋਸਤੋ, ਗੱਡੀਆਂ ਹੌਲੀ ਚਲਾਇਆ ਕਰੋ ਜ਼ਰੂਰ, ਅਗਲੇ ਬੰਦੇ ਦਾ ਜ਼ਰੂਰ ਧਿਆਨ ਰੱਖਿਆ ਕਰੋ, ਨਾ ਬਾਹਲੀ ਗੱਡੀ ਦੀ ਸਪੀਡ ਚੱਕਿਆ ਕਰੋ। ਪਹੁੰਚਣਾ ਆਪਾਂ ਉਹੀ ਟਾਈਮ ਤੇ ਹੁੰਦਾ ਆ, ਜ਼ਿਆਦਾ ਗੱਡੀ ਤੇਜ਼ ਚਲਾ ਕੇ 10 ਮਿੰਟ ਦਾ ਹੀ ਫਰਕ ਪੈਂਦਾ, ਜ਼ਿਆਦਾ ਨਹੀਂ ਪੈਂਦਾ। ਜਿੰਨੀ ਸਪੀਡ ਲਿਮਟ ਲਿਖੀ ਹੁੰਦੀ ਹੈ ਉਨੀ ਹੀ ਗੱਡੀ ਚਲਾਇਆ ਕਰੋ ਤੇਜ਼। ਦੋਸਤੋ, ਫੁੱਲ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਆ, ਪਿੰਕ ਪਿੰਕ, ਯੈਲੋ। ਦੋਸਤੋ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਦੇਖ ਸਕਦੇ ਹੋ ਦੋਸਤੋ ਕਿੰਨੇ ਸੋਹਣੇ ਫੁੱਲ ਲੱਗ ਰਹੇ ਆ। ਦੋਸਤੋ, ਹਾਈਵੇ ਬਹੁਤ ਵਧੀਆ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ।
ਸਾਹਮਣੇ ਦੋਸਤੋ ਆਪਣੇ ਜਾ ਰਹੀ ਹੈ i20। ਦੇਖ ਸਕਦੇ ਦੋਸਤੋ, ਬਹੁਤ ਵਧੀਆ ਸੜਕ ਆ, ਜ਼ਿਆਦਾ ਟੁੱਟੀ ਵੀ ਨਹੀਂ ਹੈਗੀ ਦੋਸਤੋ, ਬਹੁਤ ਵਧੀਆ ਸੜਕ ਆ। ਦੋਸਤੋ, ਮੋਗਾ ਇੱਥੋਂ ਹੈਗਾ 33 ਕਿਲੋਮੀਟਰ, ਦੇਖ ਸਕਦੇ ਹੋ ਤੁਸੀਂ। ਧਰਮਕੋਟ 20 ਕਿਲੋਮੀਟਰ, ਬਰਨਾਲਾ 94 ਕਿਲੋਮੀਟਰ। ਦੋਸਤੋ, ਆਪਾਂ ਸਤਲੁਜ ਦਰਿਆ ਦੇ ਕੋਲ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਦੋਸਤੋ ਆ ਗਿਆ ਟੋਲ ਪਲਾਜ਼ਾ। ਫਾਸਟੈਗ 'ਚ ਜ਼ਰੂਰ ਪੈਸੇ ਪਾ ਕੇ ਰੱਖਿਆ ਕਰੋ, ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਵੀਰ ਜੀ ਡਬਲ ਪਰਚੀ ਲੈਂਦੇ ਆ। ਦੋਸਤੋ, ਆਪਾਂ ਮੋਗੇ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ, ਗੂਗਲ ਮੈਪ ਤੇ ਆਪਾਂ ਲਗਾਈ ਹੋਈ ਹੈ ਲੋਕੇਸ਼ਨ। ਦੋਸਤੋ, ਲੁਧਿਆਣਾ ਇੱਥੋਂ ਹੈਗਾ 65 ਕਿਲੋਮੀਟਰ।
ਦੋਸਤੋ, ਮੋਗੇ ਆਪਾਂ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਮੋਗੇ ਦਾ ਵਿਊ। ਹੋਟਲ ਤਾਜ। ਦੋਸਤੋ, ਸੜਕ ਬਹੁਤ ਜ਼ਿਆਦਾ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਟੋਇਆ ਨਹੀਂ, ਕੋਈ ਟਿੱਬਾ ਨਹੀਂ ਗਾ। ਮਾੜਾ ਜਿਹਾ ਦੋਸਤੋ ਸਪੀਡ ਬ੍ਰੇਕਰ ਸੀ, ਉਹਦਾ ਸੜਕ ਬਹੁਤ ਵਧੀਆ ਹੈ। ਦੋਸਤੋ, ਗੂਗਲ ਮੈਪ ਤੇ ਲਗਾਈ ਹੋਈ ਆਪਾਂ ਲੋਕੇਸ਼ਨ। ਆਪਾਂ ਹਾਈਵੇ ਤੋਂ ਥੱਲੇ ਆ ਗਏ ਆ, ਪਿੰਡ ਲੋਹਾਰਾ ਥਾਣੀ ਜਾ ਰਹੇ ਆ, ਪਿੰਡ ਭਾਈ ਕੇ ਰੂਪਾ। ਜਿੱਧਰ ਜਿੱਧਰ ਗੂਗਲ ਮੈਪ ਆਪਾਂ ਨੂੰ ਲੈ ਜਾਈ ਜਾਊਗਾ, ਆਪਾਂ ਜਾਈ ਜਾਣਾ ਦੋਸਤੋ। ਪਿੰਡ ਤੁਸੀਂ ਦੇਖ ਸਕਦੇ ਹੋ ਦੋਸਤੋ।
ਦੋਸਤੋ, ਤੁਹਾਨੂੰ ਪਤਾ ਆਪਣੀ ਗੁਰਦੁਆਰਾ ਸਾਹਿਬ ਜੀ ਦੀ ਯਾਤਰਾ ਚੱਲ ਰਹੀ ਸੀ ਭਾਈ ਰੂਪਾ ਜੀ ਦੇ। ਦੋਸਤੋ, ਰਾਸਤੇ ਦੇ ਵਿੱਚ ਆਪਾਂ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਏ, ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ। ਪਹਿਲਾਂ ਦੋਸਤੋ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਫਿਰ ਆਪਾਂ ਅਗਲੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਭਾਈ ਰੂਪਾ ਜੀ ਦੇ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰੀਏ। ਫਿਰ ਦੋਸਤੋ ਆਪਾਂ ਇੱਥੋਂ ਮੱਥਾ ਟੇਕ ਕੇ ਫਿਰ ਆਪਾਂ ਜਾਂਦੇ ਹਾਂ ਗੁਰਦੁਆਰਾ ਭਾਈ ਰੂਪਾ ਜੀ ਦੇ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਆਪਾਂ ਦੇਖਦੇ ਹਾਂ ਕਿੱਥੇ ਲਿਖਿਆ ਤੇ ਆਪ ਜੀਆਂ ਨੂੰ ਸਰਵਣ ਕਰਾਉਂਦੇ ਹਾਂ। ਦੋਸਤੋ, ਇਸ ਗੁਰਦੁਆਰਾ ਸਾਹਿਬ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਵੀ ਆਏ ਆ। ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਆਏ ਆ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਇਤਿਹਾਸ ਲਿਖਿਆ, ਇਤਿਹਾਸ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਇਤਿਹਾਸ ਲਿਖਿਆ ਹੋਇਆ, ਇਤਿਹਾਸ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਹੁਣ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਦਰਬਾਰ ਪਾਤਸ਼ਾਹੀ ਦਸਵੀਂ। ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਇਤਿਹਾਸ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ।